ਕਿਸਾਨਾਂ ਨੇ DMC ਦੇ ਐਮਰਜੈਂਸੀ ਵਾਰਡ ਦੇ ਸਾਹਮਣੇ ਧਰਨਾ ਦਿੱਤਾ ਹੈ। ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਪਹੁੰਚੇ ਸੀ ਕਿਸਾਨ, ਉਸ ਸਮੇਂ DMC ਹਸਪਤਾਲ ਦੇ ਵਿੱਚ ਹੰਗਾਮਾ ਹੋ ਗਿਆ ਹੈ। ਪੁਲਿਸ ਨੇ ਇਹਨਾਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Ludhiana ਦੇ DMC ਹਸਪਤਾਲ ਦੀਆਂ ਨੇ, ਜਿੱਥੇ ਕਿਸਾਨ ਲੀਡਰਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਸਾਨੂੰ ਸਾਡੇ ਲੀਡਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮਿਲਣ ਦਿੱਤਾ ਜਾਵੇ, ਪਰ ਪੁਲਿਸ ਦੇ ਵੱਲੋਂ ਉਹਨਾਂ ਨੂੰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਨਹੀਂ ਕਰਵਾਈ ਗਈ ਹੈ ਤੇ ਇਹਨਾਂ ਕਿਸਾਨਾਂ ਨੂੰ, ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਤੇ ਨਾਅਰੇਬਾਜ਼ੀ ਕਰ ਰਹੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ।
ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿ ਸਾਡੇ ਗਰੁੱਪ ਲੀਡਰ jagjeet singh dallewal ਜੀ ਨੂੰ ਇਹਨਾਂ ਨੇ ਅੱਜ ਤੀਸਰਾ ਦਿਨ ਹੋ ਗਿਆ ਗੈਰ ਸੰਵਿਧਾਨਕ ਢੰਗ ਦੇ ਨਾਲ ਖਨੌਰੀ ਮੋਰਚੇ ਤੋਂ ਅਗਵਾ ਕਰਕੇ ਇੱਥੇ ਲਿਆ ਕੇ ਰੱਖਿਆ। ਮੈਂ ਲਫ਼ਜ਼ ਅਗਵਾ ਕਰਕੇ ਰੱਖਿਆ ਇਸ ਕਰਕੇ ਵਰਤ ਰਿਹਾ ਕਿ ਅਸੀਂ ਮਿਲਣ ਵਾਸਤੇ ਆਏ ਹਾਂ ਤੇ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ। ਸੋ ਇਸ ਕਰਕੇ ਜੇਕਰ ਉਹਨਾਂ ਦਾ ਇਲਾਜ ਕਰਨ ਵਾਸਤੇ ਲੈ ਕੇ ਆਏ ਹੋਣ ਤਾਂ ਫਿਰ ਵੀ ਪਰਿਵਾਰਕ ਮੈਂਬਰਾਂ ਨੂੰ ਮਿਲਣ ਦੀ ਕੋਈ ਮਨਾਹੀ ਨਹੀਂ, ਅਸੀਂ ਵੀ ਪਰਿਵਾਰਕ ਮੈਂਬਰ ਹਾਂ। ਤੇ ਜੇਕਰ ਉਹਨਾਂ ਨੂੰ ਹਸਪੀਟਲ ਨੂੰ ਜੇਲ੍ਹ ਦੇ ਵਿੱਚ ਕਨਵਰਟ ਕਰਕੇ ਰੱਖਿਆ ਹੋਵੇ ਤੇ ਫਿਰ ਜੇਲ੍ਹ ਦੇ ਵਿੱਚ ਵੀ ਮਿਲਣ ਦੀ ਕਿਸੇ ਨੂੰ ਕੋਈ ਮਨਾਹੀ ਨਹੀਂ ਹੁੰਦੀ। ਸੋ ਉਹਨਾਂ ਨੂੰ 4 ਜ਼ਿਲ੍ਹਿਆਂ ਦੀ ਪੁਲਿਸ ਨੇ ਪੰਜਾਬ ਸਰਕਾਰ ਦੇ ਕਹਿਣ ਮੁਤਾਬਕ ਔਰ ਕੇਂਦਰ ਸਰਕਾਰ ਦੀ ਘੁਰਕੀ ਤੇ ਇਹਨਾਂ ਨੇ ਅਗਵਾ ਕੀਤਾ ਹੈ, ਜਿਸ ਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਨਤੀਜੇ ਭੁਗਤਣੇ ਪੈਣਗੇ ਇਸ ਦੇ। ਦੇਖੋ, ਇਹੀ ਤਾਂ ਗੱਲ ਹੈ, ਉਹਦੀ ਫਾਈਲ ਬਣਾਉਣਗੇ ਕਿ ਜਦੋਂ ਬਿਮਾਰ ਹੀ ਨਹੀਂ ਆ। ਮੈਂ ਤਾਂ ਹੀ ਤਾਂ ਪਹਿਲਾਂ ਲਫ਼ਜ਼ ਵਰਤਿਆ ਕਿ ਉਹਨਾਂ ਨੂੰ ਅਗਵਾ ਕੀਤਾ ਔਰ DGP ਨੇ ਉਹਨਾਂ 4 SSP ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਉੱਥੇ ਗਏ ਆ ਔਰ ਹੋਰ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸਨਮਾਨਿਤ ਕੀਤਾ। ਉਹ ਤਾਂ ਹੁਣ ਅਸੀਂ ਦੇਖਾਂਗੇ ਨਾ, ਅਸੀਂ ਤਾਂ ਉਹਨਾਂ ਦੇ ਉੱਤੇ ਪਰਚੇ ਦੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਅਗਵਾ ਕਰਕੇ ਲਿਆਂਦਾ ਉਹਨਾਂ ਅਫਸਰਾਂ ਦੇ ਉੱਤੇ ਜਿਹੜਾ ਉਹ ਪਰਚਾ ਹੋਣਾ ਚਾਹੀਦਾ।
ਸਰ, ਕੋਈ ਕੋਰਟ 'ਚ ਵੀ ਰਿਟ ਲਾਈ ਜਾਊਗੀ ਇਸ ਨੂੰ ਲੈ ਕੇ?
ਸੋ ਸਾਰਾ ਕੁਝ ਹੋਏਗਾ, ਕਿਉਂਕਿ ਇਹ ਤਾਂ ਬਿਲਕੁਲ ਨਜਾਇਜ਼ ਹੈ, ਸ਼ਰੇਆਮ ਨਜਾਇਜ਼ ਹੈ। ਸੋ ਅਸੀਂ ਇਹ ਗੱਲ ਕਰਦੇ ਹਾਂ ਵੀ ਇਹਨਾਂ ਨੂੰ ਜਲਦੀ ਜਿਹੜਾ ਮੋਰਚੇ ਦੇ ਉੱਤੇ ਭੇਜਿਆ ਜਾਵੇ। ਦੇਖੋ, ਇਹਨਾਂ ਨੂੰ ਵੱਖ ਕਰਕੇ ਵੇਖਿਆ ਨਹੀਂ ਜਾ ਸਕਦਾ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇੱਕੋ ਹੀ ਨੇ। ਜਦੋਂ ਇਹਨਾਂ ਨੇ ਕੰਮ ਹੀ ਕਾਰਪੋਰੇਟਾਂ ਦਾ ਕਰਨਾ ਹੈ ਤਾਂ ਇਹਨਾਂ ਨੂੰ ਵੱਖ ਕਰਕੇ ਦੇਖਿਆ ਨਹੀਂ ਜਾ ਸਕਦਾ ਕਿ ਪੰਜਾਬ ਸਰਕਾਰ ਉਹੀ ਪੰਜਾਬ ਸਰਕਾਰ ਹੈ ਜਿਨ੍ਹਾਂ ਨੇ ਸ਼ੁਭਕਰਨ ਦੀ ਜਿਹੜਾ ਮੌਤ ਤੋਂ ਬਾਅਦ 10 ਦਿਨ ਬਾਅਦ ਇਹਨਾਂ ਨੇ ਪਰਚਾ ਦਰਜ ਕੀਤਾ ਹੈ, 10 ਦਿਨ ਇਹਨਾਂ ਨੇ ਕੀਤਾ ਹੀ ਨਹੀਂ ਆ, ਇਨਕੁਆਇਰੀਆਂ ਉਵੇਂ ਦੀਆਂ ਉਵੇਂ ਆ। ਸੋ ਇਸ ਕਰਕੇ ਇਹਨਾਂ ਨੂੰ ਕਦੇ ਵੀ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ। ਦੇਖੋ, ਅਗਲੀ ਰਣਨੀਤੀ ਤਾਂ ਪਹਿਲਾਂ ਦੀ ਕੋਈ ਤੈਅ ਹੈ। ਲੜੀਵਾਰ ਜਿਹੜਾ ਮਰਨ ਵਰਤ ਦੀ ਪ੍ਰਕਿਰਿਆ ਚੱਲ ਰਹੀ ਹੈ, ਡੱਲੇਵਾਲ ਸਾਹਿਬ ਹੁਣਾਂ ਦੇ ਨਾਲ ਜੇਕਰ ਕੁਝ ਮਾੜਾ ਵਾਪਰ ਜਾਂਦਾ ਤਾਂ ਉਸ ਤੋਂ ਬਾਅਦ ਸੁਖਜੀਤ ਸਿੰਘ ਹਰਦੋ ਝੰਡੇ ਨੇ ਬੈਠਣਾ ਸੀ। ਸੋ ਜਦੋਂ ਇਹਨਾਂ ਨੇ ਪੁਲਿਸ ਨੇ ਅਗਵਾ ਕਰ ਲਿਆ ਇਹਨਾਂ ਨੂੰ, ਤਾਂ ਫਿਰ ਹਰਦੋ ਝੰਡੇ ਜੀ ਹੁਣ ਬੈਠੇ ਹੋਏ ਆ, ਅੱਜ ਤੀਸਰਾ ਦਿਨ ਆ ਉਹਨਾਂ ਨੂੰ। ਮੈਨੂੰ ਪਤਾ ਜਗਜੀਤ ਸਿੰਘ ਡੱਲੇਵਾਲ ਜੀ ਦਾ, ਜਦੋਂ 8 ਜੂਨ 2023 ਦੇ ਵਿੱਚ PSPCL office ਪਟਿਆਲੇ ਅਸੀਂ ਪੰਜ ਆਗੂਆਂ ਨੇ ਮਰਨ ਵਰਤ ਰੱਖਿਆ ਸੀ, ਤਾਂ ਮੈਂ ਵੀ ਉਦੋਂ ਡੱਲੇਵਾਲ ਸਾਹਿਬ ਦੇ ਨਾਲ ਹੀ ਸੀ। ਅਸੀਂ 8 ਦਿਨ ਰਹੇ ਸੀ। ਸਾਨੂੰ ਵੀ ਉਦੋਂ ਪੁਲਿਸ ਜ਼ਬਰ ਦੇ ਦੌਰਾਨ ਚੱਕ ਕੇ ਤੇ ਮਾਤਾ ਕੌਸ਼ੱਲਿਆ ਦੇਵੀ ਹਸਪੀਟਲ ਲੈ ਗਏ ਸੀ। ਯਤਨ ਕੀਤਾ ਸੀ ਉੱਥੇ ਵੀ, ਪਰ ਕਾਮਯਾਬ ਨਹੀਂ ਸੀ ਹੋਣ ਦਿੱਤੇ ਅਸੀਂ। ਸੋ ਇਸ ਕਰਕੇ ਹੋ ਹੀ ਨਹੀਂ ਸਕਦਾ ਕਿ ਡੱਲੇਵਾਲ ਸਾਹਿਬ ਦੇ ਨਾਲ ਕੋਈ ਜ਼ਬਰਦਸਤੀ ਜਿਹੜੀ ਹੈ ਉਹ ਇਸ ਚੀਜ਼ ਨੂੰ ਬਰਦਾਸ਼ਤ ਕਰ ਜਾਣ। ਹਾਂ, ਉਹ ਕਿਤੇ ਨਾ ਕਿਤੇ ਫਿਰ ਗੱਲ ਵੱਖਰੀ ਹੁੰਦੀ ਹੈ ਕਿ ਹਾਂ, ਜਦੋਂ ਹੁਣ ਇੱਕ ਆਗੂ ਹੈ ਜਿਹਨੂੰ ਮਤਲਬ ਅਗਵਾਈ ਕੀਤਾ ਹੋਵੇ, ਜੇ ਤਾਂ ਉਹਦੇ ਕੋਲ ਇਲਾਜ ਦੀ ਨੀਤ ਨਾਲ ਹੋਵੇ, ਜੇ ਤਾਂ ਉਹ ਉੱਥੋਂ ਮਰਨ ਵਰਤ ਤੋਂ ਲੈ ਕੇ ਆਏ ਹੁੰਦੇ ਉਹਨਾਂ ਨੂੰ, ਤਾਂ ਉਹ ਕੁਝ ਹਾਲਾਤ ਕੁਝ ਹੋਰ ਹੁੰਦੇ ਆ। ਲੇਕਿਨ ਇਹ ਜਿਹੜਾ ਮਰਨ ਵਰਤ ਆਰੰਭ ਕਰਨ ਤੋਂ ਪਹਿਲਾਂ ਹੀ ਹੈ, ਮੈਂ ਬਾਰ-ਬਾਰ ਇਸ ਚੀਜ਼ ਨੂੰ ਜਿਹੜਾ ਇਹ ਪੰਜਾਬ ਪੁਲਿਸ ਵੱਲੋਂ ਇੱਕ ਕਿਸਾਨ ਆਗੂ ਨੂੰ ਅਗਵਾ ਕੀਤਾ ਗਿਆ ਮੈਂ ਕਰਾਰ ਦਿੰਦਾ, ਜਿਹਦੀ ਅਸੀਂ ਨਿਖੇਧੀ ਕਰਦੇ ਹਾਂ। ਮੈਂ ਖੁਦ ਹੀ ਗਿਆ ਜੀ, ਮੈਂ ਮਤਲਬ ਨਹੀਂ ਮਿਲਣ ਦੇਣਾ ਜੀ, ਬਿਲਕੁਲ ਜਿਹੜਾ ਅਸੀਂ ਨਹੀਂ ਮਿਲਣ ਦੇ ਸਕਦੇ ਅਸੀਂ। ਤੇ ਮੈਂ ਫਿਰ ਉਹਨਾਂ ਨੂੰ ਵੀ ਇਹੀ ਸਵਾਲ ਕੀਤਾ ਕਿ ਕਿਉਂ ਨਹੀਂ ਮਿਲਣ ਦੇਣਾ ਜੀ? ਦੇਖੋ, ਉਹ ਤਾਂ ਇਹੀ ਹੈ ਨਾ ਜੀ, ਹੁਣ ਜਿਹੜੇ ਲੈ ਕੇ ਆਏ ਆ ਉੱਥੋਂ, ਇਹ ਤੁਹਾਡੇ ਵੀ ਸਾਰਾ ਕੁਝ ਧਿਆਨ ਦੇ ਵਿੱਚ ਹੈ ਕਿ ਸੀਨੀਅਰ ਪੁਲਿਸ ਅਫਸਰ ਨੇ ਪੰਜਾਬ ਦੇ, ਇਹ ਕੋਈ ਹੈ ਤਾਂ ਨਹੀਂ। ਤੁਸੀਂ ਉਹਨੂੰ ਭਗਵੰਤ ਮਾਨ ਕਹਿ ਸਕਦੇ ਹੋ ਜਿਹੜੇ ਸਰਕਾਰ ਚਲਾ ਰਹੇ ਆ, ਤੁਸੀਂ ਉਹਨੂੰ DGP police ਕਹਿ ਸਕਦੇ ਹੋ, ਔਰ ਤੇ ਮੈਂ ਇੱਥੋਂ ਤੱਕ ਵੀ ਕਹਿ ਸਕਦਾ ਵਾਂ ਕਿ ਇਹ ਤਾਂ ਡਾਇਰੈਕਟ ਜਿਹੜੀ ਗੱਲ ਹੈਗੀ ਆ ਨਰਿੰਦਰ ਮੋਦੀ ਦੀਆਂ ਵੀ, ਉਹਨਾਂ ਦੀਆਂ ਵੀ ਹਦਾਇਤਾਂ ਨਾਲ ਕਿ ਇਹਨਾਂ ਨੂੰ ਖੌਫਜ਼ਦਾ ਕਰੋ ਇਹਨਾਂ ਨੂੰ। ਸੋ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹ ਡਰਨ ਵਾਲੇ ਨਹੀਂ ਆ। ਜਿਹੜੇ ਕਿਸਾਨ ਉੱਥੇ ਬੈਠ ਗਏ ਨੇ, ਅਜੇ ਤਾਂ ਉੱਥੇ ਇੱਕ ਬੈਠੇ ਆ ਤੇ ਸ਼ਾਇਦ ਲੜੀਵਾਰ ਦੀ ਗੱਲ ਜਿਹੜੀ ਆ ਉਹ ਖਤਮ ਹੋ ਜੇ। ਇਦਾਂ ਵੀ ਹੋ ਸਕਦਾ ਹੈ ਕਿ ਸਮੂਹਕ ਰੂਪ ਦੇ ਵਿੱਚ ਵੀ ਜਿਹੜਾ ਉਹ ਮਰਨ ਵਰਤ ਆਰੰਭਿਆ ਜਾ ਸਕਦਾ। ਤੇ ਡੱਲੇਵਾਲ ਸਾਹਿਬ ਹੁਣਾਂ ਦਾ ਅੰਦਰ ਤਾਂ ਵਰਤ ਜਿਹੜਾ ਉਹ ਸਾਡੇ ਮੁਤਾਬਕ ਜਿਹੜਾ ਉਹ ਮਰਨ ਵਰਤ ਜਾਰੀ ਹੈ। ਨਹੀਂ, ਬਿਲਕੁਲ, ਜਦੋਂ ਅਗਲੀ ਗੱਲ ਹੀ ਨਹੀਂ ਹਾਲ ਦੀ ਘੜੀ, ਜਦੋਂ ਇਹਨਾਂ ਨੂੰ ਇੱਥੋਂ ਲਿਜਾਇਆ ਹੀ ਨਹੀਂ ਗਿਆ ਮੋਰਚੇ 'ਚ, ਉਨੀ ਦੇਰ ਗੱਲ ਦੀ ਤਾਂ ਕੋਈ ਹੈ ਹੀ ਨਹੀਂ ਸੰਭਾਵਨਾ। ਉਹ ਵੱਖਰੀ ਗੱਲ ਹੈ ਕਿ ਆਪਾਂ ਗੱਲ ਤੋਂ ਨਹੀਂ ਭੱਜਦੇ। ਜੇ ਕੋਈ ਕਹਿਣਗੇ ਵੀ ਠੀਕ ਹੈ ਜੀ ਗੱਲ ਕਰੋ, ਤਾਂ ਗੱਲ ਤਾਂ ਹੋਊਗੀ, ਪਰ ਗੱਲ ਫੇਰ ਉੱਥੇ ਦੀ ਉੱਥੇ ਹੈ ਕਿ ਜਿੰਨੀ ਦੇਰ ਡੱਲੇਵਾਲ ਸਾਹਿਬ ਮੋਰਚੇ 'ਚ ਨਹੀਂ ਜਾਂਦੇ, ਉਨੀ ਦੇਰ ਗੱਲ ਜਿਹੜੀ ਹੈ ਉਹ ਅੱਗੇ ਨੂੰ ਨਹੀਂ ਵੱਧ ਸਕਦੀ। KMM ਤੇ SKM non political ਦੀਆਂ ਜਥੇਬੰਦੀਆਂ ਤਾਂ ਸਾਰੀਆਂ ਜਿਹੜੀਆਂ ਨੇ ਉਹ ਮੋਰਚੇ ਦੇ ਨਾਲ ਨੇ। ਬਾਕੀ ਜਿਹੜਾ ਜਿੱਧਰ ਨੂੰ ਤੁਹਾਡਾ ਇਸ਼ਾਰਾ ਹੈ, ਉਹ ਵੀ ਦੇਖੋ ਸਾਡੇ ਵੱਲੋਂ ਤਾਂ ਸਾਰਿਆਂ ਨੂੰ ਜਿਹੜਾ ਉਹ welcome ਹੈ। ਸਾਡੇ 12 ਜਿਹੜੇ ਮਸਲੇ ਆ ਜਿਹੜੇ ਆਪਾਂ ਲੈ ਕੇ ਚੱਲੇ ਆ, ਜਿਹੜਾ ਵੀ ਕੋਈ ਉਹਨਾਂ ਦੇ ਨਾਲ ਸਹਿਮਤ ਹੈ ਉਹ ਇਸ ਲੜਾਈ ਨੂੰ ਲੜ ਸਕਦਾ। ਲੜਾਈ ਤੋਂ ਤੇ ਪਿੱਛੇ ਰੱਖਣ ਵਾਸਤੇ ਤਾਂ ਕਿਸੇ ਨੂੰ ਕਿਹਾ ਹੀ ਨਹੀਂ ਕਿ ਸਾਰੇ ਪਿੱਛੇ ਬੈਠਣ। ਦੇਖੋ, ਇਹਦੀਆਂ ਸਭ ਤੋਂ ਪਹਿਲੀ ਮੰਗ ਹੈਗੀ ਹੈ ਕਿ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਲਾਹੇਵੰਦ ਰੇਟ, ਫਿਰ ਹੈਗੀ ਹੈ ਸਾਰੀਆਂ ਫਸਲਾਂ ਦੇ ਉੱਤੇ MSP ਦੀ ਗਰੰਟੀ, ਫਿਰ ਨਾਲ ਜਿਹੜਾ ਤੀਸਰੇ ਨੰਬਰ ਦੇ ਉੱਤੇ ਸਾਡੀ ਅਹਿਮ ਹੈਗੀ ਹੈ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮੁਆਫ ਹੋਣਾ ਚਾਹੀਦਾ। ਫਿਰ ਸਾਡੀ ਗੱਲ ਹੈ ਇੱਕ ਮਜ਼ਦੂਰ ਦੀ ਦਿਹਾੜੀ ਜਿਹੜੀ ਹੈ ਉਹ 700 ਰੁਪਇਆ ਤੈਅ ਹੋਵੇ, ਮਜ਼ਦੂਰ ਨੂੰ ਜਿਹੜਾ ਹੈ ਉਹ ਮਨਰੇਗਾ ਤਹਿਤ 200 ਦਿਨ ਦੀ ਰੋਜ਼ਗਾਰ ਦੀ ਗਰੰਟੀ ਹੋਵੇ। ਸਾਡੀ ਹੈ ਆਦੀਵਾਸੀਆਂ ਦੀ ਜਿਹੜੀ ਹੈ ਪੰਜਵੀਂ ਸੂਚੀ, ਉਹ ਲਾਗੂ ਹੋਵੇ, ਜਿਸ ਦੇ ਨਾ ਲਾਗੂ ਹੋਣ ਕਾਰਨ ਉਹਨਾਂ ਦੀਆਂ ਜਿਹੜੀਆਂ ਨੇ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਸਾਡੇ ਇਹ ਹੈ ਕਿ ਭਾਰਤ WTO ਦੇ ਵਿੱਚੋਂ ਬਾਹਰ ਆਵੇ। ਸਾਡੇ ਲਈ ਇਹ ਕਿ ਜਿਹੜੀ ਸਾਡੀ ਕੀਟਨਾਸ਼ਕ ਸਾਨੂੰ ਨਕਲੀ ਮਿਲਦੀਆਂ ਨੇ, ਖਾਦਾਂ ਜਿਹੜੀਆਂ ਸਾਨੂੰ ਨਕਲੀ ਮਿਲਦੀਆਂ ਨੇ, ਉਹ ਵੇਚਣ ਵਾਲਿਆਂ ਦੇ ਉੱਤੇ ਸ਼ਿਕੰਜਾ ਜਿਹੜਾ ਉਹ ਕੱਸਿਆ ਜਾਵੇ। ਸਾਡੀ ਇਹ ਕਿ ਲਖੀਮਪੁਰ ਖੀਰੀ ਦਾ ਜਿਹੜਾ ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜਾ ਅੱਜ ਸੁਪਰੀਮ ਕੋਰਟ ਨੇ ਗੱਲ ਕੀਤੀ ਹੈ ਕਿ ਇਹ ਗਵਾਹਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ, ਅਸੀਂ ਤਾਂ ਪਹਿਲਾਂ ਦੇ ਕਹਿ ਰਹੇ ਹਾਂ ਕਿ ਪ੍ਰਭਾਵਿਤ ਕਰਨਗੇ ਤੇ ਉਹ ਬਾਹਰ ਇਲੈਕਸ਼ਨਾਂ ਲੜਦੇ ਫਿਰਦੇ ਆ। ਸੋ ਇਹ ਸਾਡੀਆਂ ਜਿਹੜੀਆਂ ਨੇ ਕੁੱਲ 12 ਮੰਗਾਂ ਨੇ ਜਿਹਦੇ ਉੱਤੇ ਦਿੱਲੀ ਕੂਚ ਕੀਤਾ ਜਾ ਰਿਹਾ ਸੀ ਤੇ ਅੱਜ ਵੀ ਉਹਨਾਂ ਮੰਗਾਂ ਤੇ ਕਾਇਮ ਆ। ਸਗੋਂ ਇੱਕ ਹੋਰ ਵਿੱਚ ਆ ਗਈ ਕਿ ਜਿਹੜਾ ਇਹਨਾਂ ਨੇ MSP ਤੋੜ ਕੇ ਐਤਕੀ ਤੇ ਝੋਨੇ ਦੀ ਫਸਲ ਜਿਹੜੀ ਇਹਨਾਂ ਨੇ ਖਰੀਦੀ ਹੈ, ਇਹ ਵੀ ਸਭ ਤੋਂ ਵੱਡਾ ਜਿਹੜਾ ਐਤਕੀ ਇੱਕ ਸਕੈਂਡਲ ਹੋਇਆ, ਇਹਦੀ ਵੀ ਅਸੀਂ CBI ਜਾਂਚ ਦੀ ਮੰਗ ਕਰਦੇ ਹਾਂ।